ਬਣਾਏ
ਸੋ ਬਾਬਾ ਜੀ ਹੋਇਓ ਸ਼ੁਰੂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀ, ਅਸੀਂ ਦਿੱਲੀ ਤੋਂ ਆਏ ਆ ਤੇ ਅਸੀਂ ਕੋਈ ਪੈਂਤੀ ਕੁ ਸਾਲ ਪਹਿਲਾਂ ਵੀ ਇੱਥੇ ਆਏ ਸੀਗੇ ਆਪਾਂ।
ਉੱਚੀ ਬੋਲੋ ਥੋੜਾ। ਹਾਂਜੀ। ਠੀਕ ਹੈ ਜੀ।
ਇੱਥੇ ਸਰਹੰਦ ਫਤਿਹਗੜ੍ਹ ਸਾਹਿਬ ਵਿਖੇ।
ਠੀਕ ਹੈ ਜੀ।
ਤੇ ਇਹ ਜਿਹੜਾ ਠੰਡਾ ਬੁਰਜ ਹੈਗਾ, ਇਹ ਥੱਲੇ ਹੁੰਦਾ ਸੀਗਾ।
ਹਾਂਜੀ। ਅੱਛਾ, ਥੱਲੇ ਹੁੰਦਾ ਸੀ?
ਹਾਂ, ਇਹ ਥੱਲੇ ਹੁੰਦਾ ਸੀਗਾ।
ਹਾਂ ਹਾਂ।
ਆ ਜਿਹੜੀ ਤੁਹਾਡੀ ਚਿੱਟੀ ਇਮਾਰਤ ਹੁਣ ਇਹਨਾਂ ਨੇ ਸੰਗਮਰਮਰ ਲਾ ਕੇ ਬਣਾਈ ਹੈ ਨਾ, ਇਹ ਕੁਝ ਨਹੀਂ ਸੀ ਹੈਗਾ,
ਹਾਂਜੀ ਹਾਂਜੀ। ਅੱਛਾ, ਚਿੱਟੀ ਇਮਾਰਤ, ਠੀਕ ਹੈ।
ਕੁਝ ਨਹੀਂ ਸੀ ਹੈਗਾ।
ਠੀਕ ਹੈ ਜੀ।
ਤੇ ਆ ਜਿਹੜੇ ਬੁਗਦ ਬਣਾਏ ਆ ਬਾਹਰ, ਹਾਂ, ਇਹ ਵੀ ਨਹੀਂ ਸੀ ਹੁੰਦੇ।
ਅੱਛਾ, ਗੁਬਦ, ਹਾਂ। ਠੀਕ ਹੈ ਜੀ।
ਤੇ ਆ ਜਿਹੜਾ ਇਹਨਾਂ ਨੇ ਥੱਲੇ ਬਿਲਡਿੰਗ ਬਣਾ ਕਰਕੇ ਤੇ ਜਿਹੜਾ ਇਹਨਾਂ ਨੇ ਉੱਪਰ ਜਾ ਕਰਕੇ ਉਹ ਬੁਰਜ ਬਣਾ ਦਿੱਤਾ, ਇਹ ਵੀ ਨਹੀਂ ਸੀ ਹੁੰਦਾ।
ਹਾਂਜੀ।
ਇਹ ਬਿਲਕੁਲ ਥੱਲੇ ਹੁੰਦਾ ਸੀਗਾ, ਇਹ ਥੱਲੇ ਹੁੰਦਾ ਸੀਗਾ।
ਅੱਛਾ, ਥੱਲੇ ਹੁੰਦਾ ਸੀ। ਤੇ ਬਾਬਾ ਜੀ ਕਾਰ ਸੇਵਾ ਨੇ ਕਰੋੜਾਂ ਰੁਪਈਏ ਲਾਤੇ।
ਕਾਰ ਸੇਵਾ ਵਾਲੇ ਨੇ ਕਰੋੜਾਂ ਰੁਪਏ ਲਾ ਕੇ ਹੈਗੀ ਆ, ਪਰ ਅਸੀਂ ਗੁਰਬਾਣੀ ਵਿੱਚੋਂ ਵਿਚਾਰਨਾ ਹੈਗਾ ਕਿ ਗੁਰੂ ਸਾਹਿਬ ਨੇ ਸੇਵਾ ਕਿਹਾ ਕਿਹਨੂੰ ਆ।
ਅੱਛਾ ਜੀ।
ਸਤਿਗੁਰੂ ਜੀ ਕਹਿੰਦੇ, ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੇ ਆਪ ਗਵਾਏ।
ਹਾਂ। ਠੀਕ ਹੈ ਜੀ।
ਜਿਹੜੀ ਸਤਿਗੁਰ ਦੀ ਸੇਵਾ ਹੈਗੀ ਉਹ ਔਖੀ ਹੈਗੀ। ਗਾਖੜੀ ਦਾ ਭਾਵ ਹੈਗਾ ਔਖੀ, ਉੱਥੇ ਸਿਰ ਦੇਣਾ ਪੈਂਦਾ। ਸਿਰ ਦੇਣ ਦਾ ਮਤਲਬ ਹੈਗਾ ਕਿ ਆਪਣੀ ਮੱਤ ਤਿਆਗਣੀ ਪੈਂਦੀ ਆ। ਤੇ ਜੇ ਅਸੀਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੀ ਜਗ੍ਹਾ ਨਹੀਂ ਬਚਾ ਸਕੇ, ਉਹ ਇਤਿਹਾਸ ਨਹੀਂ ਅਸੀਂ ਬਚਾ ਸਕੇ, ਤੇ ਅਸੀਂ ਫਿਰ ਕਾਹਦੇ ਸਿੱਖ ਹੋਏ? ਅਸੀਂ ਤਾਂ ਹੁਣ ਬਾਹਰ ਦੂਰ ਰਹਿੰਦੇ ਹੈਗੇ ਆ, ਅਸੀਂ ਤਾਂ ਰਹਿੰਦੇ ਦਿੱਲੀ।
ਤੇ ਬਾਬਾ ਜੀ ਤੁਹਾਡੇ ਕਾਰ ਸੇਵਾ ਵੀ ਤੇ ਦਿੱਲੀ ਵਾਲੀ ਵੱਜਦੇ ਆ, ਉਹ ਪਤਾ ਨਹੀਂ ਟੋਕਰੀ ਤੇ ਲਿਖਿਆ ਹੁੰਦਾ।
ਹੁਣ ਕਾਰ ਸੇਵਾ ਵਾਲੇ ਹੁਣ ਕਾਰ ਸੇਵਾ ਵਾਲਿਆਂ ਨੂੰ ਤੇ ਜਿਹੜੀ ਆਪਣੀ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਹੈਗੀ ਆ, ਇਹ ਤੇ ਉਹਨਾਂ ਨੇ ਸੇਵਾ ਦਿੱਤੀ ਆ ਨਾ।
ਹਾਂ।
ਤੇ ਜਿਹੜਾ ਇੱਧਰ ਦਾ ਸ਼੍ਰੋਮਣੀ ਕਮੇਟੀ ਮੈਂਬਰ ਹੈਗਾ, ਉਹਨੂੰ ਸਿੱਖਾਂ ਨੇ ਚੁਣਿਆ, ਤੇ ਇਹ ਤੇ ਉਹਦਾ ਫਰਜ਼ ਬਣਦਾ ਹੈਗਾ ਹੈ ਨਾ ਕਿ ਮੈਂ ਇਹਨਾਂ ਚੀਜ਼ਾਂ ਦੀ ਰਖਵਾਲੀ ਕਰਾਂ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਅੱਛਾ ਅੱਛਾ।
ਕਾਰ ਸੇਵਾ ਵਾਲੇ ਜਿਹੜੇ ਹੈਗੇ ਆਪਣੀ ਮਰਜ਼ੀ ਨਾਲ ਥੋੜ੍ਹੀ ਕਰਦੇ ਹੈਗੇ ਆ।
ਅੱਛਾ ਅੱਛਾ ਜੀ।
ਤੋ ਇਹ ਇੱਕ ਬਹੁਤ ਵੱਡੀ ਹੈ ਜਿਹੜੀ ਹੈਗੀ ਆ ਸਾਡੇ ਕੋਲੋਂ ਗਲਤੀ ਹੋ ਗਈ ਆ।
ਅੱਛਾ ਅੱਛਾ ਜੀ।
ਇਹੋ ਹੀ ਹਾਲ ਜਿਹੜਾ ਚਮਕੌਰ ਸਾਹਿਬ ਹੋਇਆ ਵਾ।
ਅੱਛਾ ਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰਾਂ ਦੀਆਂ ਦੋ ਯਾਦਗਾਰਾਂ ਧਰਤੀ ਦੇ ਉੱਤੇ, ਇੱਕ ਇਹ ਇਹ ਯਾਦਗਾਰ ਸੀ ਤੇ ਇੱਕ ਤੁਹਾਡੀ ਚਮਕੌਰ ਸਾਹਿਬ।
ਹਾਂ। ਅੱਛਾ ਜੀ। ਹਾਂ।
ਤੇ ਸਾਨੂੰ ਸਿੱਖਾਂ ਨੂੰ ਚਾਹੀਦਾ ਸੀਗਾ ਵੀ ਇਹਨਾਂ ਦੋਨਾਂ ਯਾਦਗਾਰਾਂ ਨੂੰ ਸੰਭਾਲ ਕੇ ਰੱਖਣਾ।
ਠੀਕ ਹੈ ਜੀ।
ਸੋ ਅਸੀਂ ਬਹੁਤ ਵੱਡਾ ਇੱਕ ਪਾਪ ਕੀਤਾ ਹੋਇਆ, ਏਡਾ ਵੱਡਾ ਅਸੀਂ ਪਾਪ ਕਰਤਾ ਹੈਗਾ ਵਾ ਕਿ ਆਉਣ ਵਾਲੀਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਜਿਹੜਾ ਸਾਡੀਆਂ ਅਗਲੀਆਂ ਪੀੜ੍ਹੀਆਂ ਨੇ ਉਹ ਸਾਨੂੰ ਕਦੀ ਮਾਫ ਨਹੀਂ ਕਰਨਗੀਆਂ। ਹੁਣ ਮੈਂ ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਵਾਂ ਤੇ ਹੁਣ ਮੈਂ ਆਪਣੇ ਬੱਚਿਆਂ ਨੂੰ ਕਹਾਂ ਵੀ ਆਹ ਠੰਡਾ ਬੁਰਜ, ਤਾਂ ਠੰਡਾ ਬੁਰਜ ਇੱਥੇ ਹੈ ਹੀ ਨਹੀਂ, ਤੇ ਠੰਡਾ ਬੁਰਜ ਅਸੀਂ ਆਪਣੇ ਬੱਚਿਆਂ ਨੂੰ ਕੀ ਵਿਖਾਵਾਂਗੇ?
ਅੱਛਾ ਜੀ।
ਹੁਣ ਲਾਲ ਕਿਲ੍ਹਾ ਹੈਗਾ, ਹੁਣ ਲਾਲ ਕਿਲ੍ਹਾ ਮੁਗਲਾਂ ਨੇ ਬਣਾਇਆ, ਹੁਣ ਲਾਲ ਕਿਲ੍ਹਾ ਬਣਾਇਆ ਮੁਗਲਾਂ ਨੇ, ਤੇ ਸਰਕਾਰ ਦੇ ਕੋਲ ਪੈਸੇ ਦੀ ਕਮੀ ਹੈਗੀ ਆ?
ਹੈ ਹੀ ਨਹੀਂ। ਹਾਂਜੀ ਹਾਂਜੀ। ਹਾਂ। ਹਾਂ।
ਸਰਕਾਰ ਲਾਲ ਕਿਲ੍ਹੇ ਨੂੰ ਤੋੜ ਕਰਕੇ ਸੁੰਦਰੀਕਰਨ ਨਹੀਂ ਕਰ ਸਕਦੀ? ਉਹਨੂੰ ਉੱਦਾਂ ਰੱਖਿਆ ਹੋਇਆ ਵਾ। ਤੇ ਸਿੱਖ ਜਿਹੜੇ ਹੈਗੇ ਨੇ ਉਹ ਆਪਣੀਆਂ ਪੁਰਾਤਨ ਜਿਹੜੀਆਂ ਇਮਾਰਤਾਂ ਹੈਗੀਆਂ ਉਹਨਾਂ ਨੂੰ ਕਿਉਂ ਤੋੜ ਰਹੇ ਆ? ਤੇ ਇਸ ਕਰਕੇ ਠੰਡਾ ਬੁਰਜ ਤੋੜ ਕਰਕੇ ਬਹੁਤ ਵੱਡਾ ਪਾਪ ਕੀਤਾ। ਅਸੀਂ ਆਏ ਆ, ਮੇਰੀਆਂ ਦੋ ਚਾਰ ਆਪਣੀਆਂ ਗੁਰਸਿੱਖਾਂ ਦੇ ਨਾਲ ਗੱਲਬਾਤ ਹੋਈ ਆ, ਉਹ ਕੋਈ ਗੱਲ ਦਾ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ।
ਅੱਛਾ ਜੀ।
ਹਾਂ, ਇਸ ਕਰਕੇ ਬੜਾ ਦੁੱਖ ਹੋਇਆ।
ਇਸ ਕਰਕੇ ਇਹ ਕਰਮ ਜਿਹੜਾ ਹੈਗਾ ਨਹੀਂ ਸੀ ਕਰਨਾ ਚਾਹੀਦਾ ਇਹਨਾਂ ਨੂੰ।
ਉਹ ਉਧਰ ਵੀ ਕੰਮ ਚੱਲਦਾ ਪਿਆ ਕਹਿੰਦੇ ਹੋਰ ਵੀ।
ਔਰ ਇੱਥੇ ਇੱਕ ਕਹਿੰਦੇ ਹੈਗੇ ਨੇ ਟੋਡਰਮਲ ਦੀ ਹਵੇਲੀ ਹੈਗੀ ਆ, ਤੇ ਟੋਡਰਮਲ ਦੀ ਹਵੇਲੀ ਹੈਗੀ ਤੇ ਜੇ ਕੱਲ ਨੂੰ ਹਵੇਲੀ ਨਾ ਰਹੀ ਤੇ ਟੋਡਰਮਲ ਦੇ ਨਾਲ ਤੇ ਸਿੱਖ ਇਤਿਹਾਸ ਜੁੜਿਆ ਹੋਇਆ ਵਾ।
ਅੱਛਾ ਜੀ। ਹਾਂ। ਹਾਂਜੀ ਹਾਂਜੀ।
ਹੁਣ ਟੋਡਰਮਲ ਦਾ ਅਸੀਂ ਨਾਂ ਨਹੀਂ ਲਵਾਂਗੇ ਤੇ ਇਤਿਹਾਸ ਕੱਦਾ ਹੈਗਾ ਵਾ।
ਹੂੰ।
ਟੋਡਰਮਲ ਦਾ ਨਾਂ ਅਸੀਂ ਲਵਾਂਗੇ ਵਿੱਚ ਇਤਿਹਾਸ ਦੇ ਵਿੱਚ, ਤੇ ਟੋਡਰਮਲ ਦੀ ਜਿਹੜੀ ਜਗ੍ਹਾ ਹੈਗੀ ਆ ਉਹਨੂੰ ਸੰਭਾਲ ਕੇ ਰੱਖਣਾ ਚਾਹੀਦਾ।
ਹਾਂ।
ਸ਼੍ਰੋਮਣੀ ਕਮੇਟੀ ਦੇ ਕੋਲ ਪੈਸੇ ਦੀ ਕਮੀ ਹੈਗੀ ਆ?
ਇਹ ਜੇ ਸ਼੍ਰੋਮਣੀ ਕਮੇਟੀ ਕੋਈ ਇੰਨਾ ਪੈਸਾ ਤਾਂ ਫਿਰ ਕਾਰ ਸੇਵਾ ਵਾਲਿਆਂ ਨੂੰ ਕਾਹਤੋਂ ਕਹਿੰਦੀ ਫਿਰ?
ਤੇ ਇਹ ਤਾਂ ਕਰਮ ਉਹਨਾਂ ਦਾ ਹੈਗਾ ਸ਼੍ਰੋਮਣੀ ਕਮੇਟੀ ਦਾ, ਤੇ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ ਤੇ ਫਿਰ ਉਹਨਾਂ ਦੀ ਮਿਲੀ ਭੁਗਤ ਹੋਵੇਗੀ ਨਾਲ ਜੇ ਆਪ ਇਹ ਕੰਮ ਕਰਨਗੇ।
ਅੱਛਾ
ਨਾਲ ਹੀ ਆ ਜੀ। ਆ ਹੁਣ ਚਾਰ ਪੌਣੇ ਚਾਰ ਕਰੋੜ ਦਾ ਠੇਕਾ ਦੇਤਾ, ਸੜਕਾਂ ਤੇ ਲੋਕਾਂ ਨੂੰ ਧੱਕੇ ਮਾਰਦੇ ਨੇ,
ਅੱਛਾ ਜੀ।
ਆਹੋ
ਦੁਕਾਨਾਂ ਲਵਾਤੀਆਂ ਸੜਕ ਦੇ ਉੱਪਰ, ਠੇਕੇਦਾਰ ਤੋਂ ਪੌਣੇ ਚਾਰ ਕਰੋੜ ਰੁਪਈਆ ਲੈ ਕੇ ਖਾ ਗਏ।
ਆਹੋ ਆਹੋ ਦੱਸੋ।
ਦੱਸੋ ਕਿਹੜੀ ਲਾਗਤ ਹੈ?
ਹਾਂ, ਸੋ ਜ਼ਿੰਦਗੀ ਦਾ ਮਨੋਰਥ ਜਿਹੜਾ ਹੈਗਾ ਵਾ ਧੰਨ
ਠੀਕ।
ਇਹ ਇਹਨਾਂ ਨੇ ਪੂਰਾ ਭੰਨਿਆ ਹੈ।
ਇਹ ਪੂਰਾ ਭੰਨਿਆ ਜੀ?
ਹਾਂ ਤਾਂ ਆਸ ਭੰਨਿਆ, ਇਹ ਥੱਲੇ ਆ, ਉੱਥੋਂ ਦੀ ਵੜ ਕੇ ਦੇਖੋ ਅੰਦਰ,
ਇਹ ਸਾਰਾ।
ਅੱਛਾ ਜੀ।
ਉਹ ਦੇਖੋ ਗੇਟ, ਉਹਦੇ ਅੰਦਰ ਵੜ ਕੇ ਦੇਖੋ ਕੀ ਕੁਛ ਆ।
ਤੇ ਉਹ ਅੰਦਰ ਸਾਰਾ ਭੰਨਤਾ?
ਨਹੀਂ ਅੰਦਰ ਹੀ ਹੋਊਗਾ ਸਭ ਕੁਝ, ਦੇਖੋ ਤਾਂ ਸਹੀ ਅੰਦਰ ਵੜ ਕੇ, ਆਪਾਂ ਦੇਖੀਏ ਤਾਂ ਸਹੀ, ਸਾਨੂੰ ਤਾਂ ਵੜ ਨਹੀਂ ਦਿੰਦੇ।
ਨਹੀਂ ਨਹੀਂ, ਇੱਥੇ ਇੱਥੇ ਨਹੀਂ ਸੀ ਹੁੰਦਾ, ਉੱਤੇ ਹੁੰਦਾ ਸੀਗਾ।
ਉੱਥੇ ਹੀ ਜਾਣਾ ਜੀ ਇਹ ਰਸਤਾ, ਉਹ ਜਿਹੜਾ ਪਿਆ ਗੇਟ।
ਤੇ ਬਾਬੇ ਤੁਸੀਂ ਸਰਹੰਦ ਤੋਂ ਲੋਕਲ ਹੀ ਹੈ ਜੀ?
ਆਹੋ, ਨਹੀਂ ਨਹੀਂ
ਮੈਂ ਤਾਂ ਇੱਥੇ ਹੀ ਰਹਿੰਦਾ ਜੀ, ਚੌਵੀ ਘੰਟੇ ਲੰਗਰ ਤੋਂ।
ਅੱਛਾ, ਤੁਸੀਂ ਬਚਪਨ 'ਚ ਦੇਖਿਆ ਹੋਣਾ ਫਿਰ ਠੰਡਾ ਬੁਰਜ?
ਨਹੀਂ ਜੀ ਨਹੀਂ ਨਾ, ਸੁਣਿਆ ਵੀ ਅੰਦਰ ਸੀ ਥੱਲੇ।
ਦੇਖਿਆ ਨਹੀਂ? ਅੱਛਾ, ਥੱਲੇ ਸੀ। ਬਾਬਾ ਜੀ ਟਰਾਈ ਟਰਾਈ ਕਰੀਏ ਅੰਦਰ ਜਾਣ ਦੀ?
ਹਾਂ, ਜਿਵੇਂ ਬਾਬਾ ਜੀ ਦੱਸ ਰਹੇ ਨੇ ਵੀ ਥੱਲੇ ਸੀ, ਉਹ ਦਰ- ਦਰਵਾਜ਼ਾ ਜੀ, ਉੱਥੇ ਵੜਦੇ ਨੇ ਇਹ।
ਨਹੀਂ ਨਹੀਂ ਠੰਡਾ ਨਹੀਂ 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 ਥੱਲੇ ਨਹੀਂ ਸੀਗਾ, ਉੱਥੇ ਉੱਤੇ ਸੀਗਾ।
ਹਾਂਜੀ
ਉਹ ਜਿੱਥੇ ਉਹ ਦਰਬਾਰ ਬਣਿਆ ਨਾ,
ਅੱਛਾ ਜੀ।
ਹਾਂਜੀ
ਉੱਥੇ ਸੀਗਾ, ਉਹ ਉੱਥੇ ਸੀਗਾ।
ਅੱਛਾ, ਉੱਥੇ ਸੀਗਾ।
ਉਹ ਪੁਰਾਣੀਆਂ ਇੱਟਾਂ, ਪੁਰਾਣਾ ਗੁੰਬਦ ਸਾਰਾ ਬਣੇ, ਉਹ ਕਾਫੀ ਉੱਚਾ ਸੀਗਾ।
ਹਾਂ, ਆਹ ਬਾਅਦ ਚ ਕਹਿੰਦੇ ਬਣਾਇਆ ਜੀ ਆਹ।
ਆ ਹੁਣ ਇਹਨਾਂ ਨੇ ਲੱਗਦਾ ਭਰਤੀ ਪਾ ਕਰਕੇ ਇਹਨੂੰ ਇਹਨੂੰ ਕਾਫੀ ਲੱਗਦਾ ਇਹਨੂੰ ਉੱਚਾ ਕੀਤਾ ਇਹਨਾਂ ਨੇ।
ਅੱਛਾ ਜੀ। ਹਾਂ।
ਇਹ ਇਹ ਕਾਫੀ ਉੱਚਾ ਸੀਗਾ। ਇਹ ਪੌੜੀਆਂ ਇੱਥੋਂ ਨਹੀਂ ਸੀ ਚੜ੍ਹਦੀਆਂ, ਇਹ ਪੌੜੀਆਂ ਅੱਗੇ ਸੀਗੀਆਂ, ਅੱਗੇ ਸੀਗੀਆਂ ਪੌੜੀਆਂ ਉਸ ਵੇਲੇ ਜਦੋਂ ਅਸੀਂ ਇੱਥੇ ਆਏ ਆ।
ਅੱਛਾ ਜੀ। ਅੱਛਾ, ਅੱਗੇ ਸੀਗੀ। ਅੱਛਾ, ਤੀਹ ਸਾਲ ਪਹਿਲਾਂ।
ਹਾਂ, ਤੀਹ ਬੱਤੀ ਸਾਲ ਪਹਿਲਾਂ। ਆਹ ਜਿਹੜੀ ਬਾਉਂਡਰੀ ਬਾਅਦ ਹੀ ਬਣੀ ਆ, ਇੰਜ ਨਹੀਂ ਸੀ ਹੁੰਦਾ ਇਹ।
ਅੱਛਾ ਜੀ। ਠੀਕ ਠੀਕ ਹੈ।
ਇਹਦੀਆਂ ਕੰਧਾਂ ਸਿੱਧੀਆਂ ਸੀਗੀਆਂ ਤੇ ਹਲਕਾ ਹਲਕਾ ਉੱਤੇ ਦੀਵਾਰ ਕੀਤੀ ਹੋਈ ਸੀਗੀ ਉਸ ਵੇਲੇ। ਅਸੀਂ ਆਪਣੀ ਅੱਖੀਂ ਵੇਖਿਆ।
ਬਾਬਾ ਜੀ, ਹੁਣ ਤਾਂ ਸਾਰੇ ਗੁਰੂ ਘਰਾਂ 'ਚ ਪੱਥਰ ਲਾ ਤੇ ਇੱਕੋ ਜਿਹੇ ਹੀ ਲੱਗਦੇ ਸਾਰੇ।
ਪੱਥਰ ਲਾਤੇ ਤੇ ਸਿੱਖ ਪੱਥਰ ਹੋ ਗਏ। ਗੁਰੂ ਸਾਹਿਬ ਨੇ ਸਿੱਖ ਨੂੰ ਮੋਮ ਬਣਾਇਆ।
ਹਾਂਜੀ।
ਗੁਰਸਿੱਖ ਦਾ ਜਿਹੜਾ ਹਿਰਦਾ ਹੈਗਾ ਨਿਰਮਲ ਹੋਣਾ ਚਾਹੀਦਾ।
ਠੀਕ ਹੈ ਜੀ।
ਸਤਿਗੁਰ ਤੇ ਨਿਰਮਲ ਮਤ ਲਈ, ਗੁਰੂ ਦੇ ਸਿੱਖ ਨੇ ਆਪਣੇ ਗੁਰੂ ਦੇ ਕੋਲੋਂ ਨਿਰਮਲ ਮਤ ਲਈ ਆ।
ਹਾਂਜੀ। ਹਾਂਜੀ।
ਭਗਤ ਕਬੀਰ ਜੀ ਬਾਣੀ 'ਚ ਕਹਿੰਦੇ ਨੇ, ਕਬੀਰ ਮਨ ਨਿਰਮਲ ਪਿਆ ਜੈਸੇ ਗੰਗਾ ਨੀਰ, ਪਾਸੇ ਲਾਗੇ ਹਰ ਫਿਰੇ ਕਹਿਤ ਕਬੀਰ ਕਬੀਰ।
ਹਾਂ। ਹਾਂਜੀ। ਹਾਂਜੀ। ਹਾਂਜੀ।
ਭਗਤ ਜੀ ਕਹਿੰਦੇ ਤੁਸੀਂ ਗੰਗਾ ਜਾ ਕਰਕੇ ਇਸ਼ਨਾਨ ਕਰਦੇ ਜੋ।
ਠੀਕ।
ਉਹਨਾਂ ਨੇ ਇੱਕ ਉਦਾਹਰਣਾ ਦਿੱਤੀ ਗੰਗਾ ਦੀ।
ਹਾਂਜੀ।
ਉਹ ਕੋਈ ਗੰਗਾ ਨੂੰ ਮਾਨਤਾ ਨਹੀਂ ਦੇ ਰਹੇ, ਉਹਨਾਂ ਨੇ ਉਦਾਹਰਣਾ ਦਿੱਤੀ ਆ ਵੀ ਤੁਸੀਂ ਗੰਗਾ ਜਾ ਕੇ ਇਸ਼ਨਾਨ ਕਰਦੇ ਹੋ, ਗੰਗਾ ਦੇ ਜਲ ਵਰਗਾ ਆਪਣੇ ਮਨ ਨੂੰ ਬਣਾਓ।
ਠੀਕ ਹੈ ਜੀ।
ਜਦੋਂ ਤੁਹਾਡਾ ਮਨ ਗੰਗਾ ਦੇ ਜਲ ਵਰਗਾ ਨਿਰਮਲ ਹੋ ਜਾਏਗਾ ਵਾ, ਤੁਹਾਡੇ ਪਿੱਛੇ ਪਰਮਾਤਮਾ ਆਪ ਫਿਰੇਗਾ। ਤੇ ਗੁਰਸਿੱਖ ਨੂੰ ਮਹਾਰਾਜ ਨੇ ਨਿਰਮਲ ਮਤ ਦਿੱਤੀ ਹੈਗੀ ਆ।
ਮੈਨੂੰ ਤਾਂ ਪੱਥਰ ਤੇ ਪੋਚਾ ਪੂਚਾ ਲਾਉਣਾ ਸੌਖਾ, ਤਾਂ ਕਰਕੇ ਪੱਥਰ ਲਾਈ ਜਾਂਦੇ ਹੋਣੇ।
ਨਹੀਂ, ਪੱਥਰ ਤੇ ਪੋਚਾ ਲਾਉਣਾ ਸੌਖਾ? ਤੁਸੀਂ ਪੱਥਰ ਤੇ ਜਦੋਂ ਤੁਸੀਂ ਪੋਚਾ ਮਾਰਦੇ ਹੋ ਤੇ ਤੁਹਾਡਾ ਜੀਵਨ ਹੀ ਪੱਥਰ ਹੀ ਬਣਦਾ।
ਹਾਂ।
ਤੇ ਬਾਬਾ ਜੀ ਹੁਣ ਗੁਰਦੁਆਰੇ ਅੰਦਰ ਗੋ
ਜਦੋਂ ਤੁਸੀਂ ਪੱਥਰ ਤੇ ਪੱਥਰ ਤੇ ਪੋਚਾ ਮਾਰੋਗੇ ਤੇ ਤੁਹਾਡਾ ਜੀਵਨ ਪੱਥਰ ਹੀ ਬਣਨਾ ਹੈਗਾ।
ਤੇ ਫਰਸ਼ ਤਾਂ ਲਾਉਣਾ ਹੀ ਸੀ।
ਨਹੀਂ, ਫਰਸ਼ ਭਾਵੇਂ ਲਾਉਣਾ ਹੈਗਾ ਵਾ, ਠੀਕ ਆ, ਜਿੱਥੇ ਲੋੜ ਹੈਗੀ ਉੱਥੇ ਲਾਓ, ਜ਼ਰੂਰਤ ਅਨੁਸਾਰ ਉੱਥੇ ਲਾਓ ਤੁਸੀਂ।
ਠੀਕ ਠੀਕ ਨਹੀਂ ਨਹੀਂ ਸਹੀ ਹੈ, ਨਹੀਂ ਨਹੀਂ ਸਹੀ ਸਹੀ।
ਅਸੀਂ ਇਹ ਨਹੀਂ ਕਹਿੰਦੇ ਨਾ ਲਾਓ, ਲਾਓ ਹਾਂ, ਲੇਕਿਨ ਜਿਹੜੀਆਂ ਪੁਰਾਤਨ ਇਮਾਰਤਾਂ ਨੇ, ਜਿਹੜੀਆਂ ਜੋ ਪੁਰਾਤਨ ਸਾਡਾ ਇਤਿਹਾਸ ਹੈਗਾ, ਇਹ ਅਸੀਂ ਗਾੜੀ ਬੱਚਿਆਂ ਨੂੰ ਸਮਝਾਉਣਾ ਹੈਗਾ, ਬੱਚਿਆਂ ਨੂੰ ਦਿਖਾਉਣਾ ਹੈਗਾ।
ਨਹੀਂ ਨਹੀਂ ਚਲੋ ਬਾਬਾ ਜੀ ਤੁਸੀਂ ਬਿਲਕੁਲ ਸਹੀ ਕਹਿੰਦੇ ਪਏ। ਹੂੰ ਮੈਂ ਬਿਲਕੁਲ ਬਾਬਾ ਜੀ।
ਅਸੀਂ ਬੱਚਿਆਂ ਨੂੰ ਕੀ ਦਿਖਾਵਾਂਗੇ?
ਨਹੀਂ ਸਹੀ।
ਹੁਣ ਜਿਵੇਂ ਬਾਬਾ ਜੀ ਟੋਡਰਮਲ ਜੀ ਦੀ ਹਵੇਲੀ ਆ, ਇਹ ਦਿਖਦੀ ਆ ਥੱਲਿਓਂ ਪੁਰਾਣੀ ਖੜੀ,
ਹਾਂਜੀ
ਹਾਂ ਹਾਂ
ਥੱਲਿਓਂ
ਦਿਖਦੀ ਆ, ਹਾਂਜੀ।
ਹਾਂ ਹਾਂ।
ਦਿਖਦੀ ਆ ਸਾਰੀ। ਪਹਿਲਾਂ ਬੰਜਰ ਹੁੰਦਾ ਸੀ ਇਹ ਸਾਰਾ, ਬੰਜਰ ਹੁੰਦਾ ਸੀ ਬਾਬਾ ਜੀ, ਇਹ ਸਾਰਾ ਬੰਜਰ ਹੁੰਦਾ ਸੀ ਇਹ ਬਾਬਾ ਜੀ ਦੀ ਕੋਠੀ।
ਉਹ ਢੇੜੀ ਜਾਂਦੇ ਇੱਟਾਂ ਕਹਿੰਦੇ ਸਾਈਡ ਤੇ ਰੱਖ। ਹਾਂਜੀ। ਅੱਛਾ ਜੀ।
ਇਹ ਤਾਂ ਫਿਰ ਜਦੋਂ ਬਾਹਰਲੇ ਬੰਦਿਆਂ ਨੇ ਕੇਸ ਜਿੱਤ ਕੇ ਬਣਾਇਆ, ਇਹ ਬਾਹਰਲੀ ਸਟੇਟਾਂ ਨੇ ਬਣਾਇਆ ਇਹ।
ਕਿਹੜਾ ਜੀ?
ਇਹ ਬਾਹਰਲੇ ਬਾਹਰੋਂ ਬੰਦੇ ਆਏ ਨੇ ਇਹ ਜਿਹੜੇ ਬਣਾ ਰਹੇ ਟੋਡਰਮਲ ਜੀ ਦੀ ਹਵੇਲੀ।
ਅੱਛਾ ਟੋਟੋ ਜੀ ਬਾਹਰੋਂ। ਹਾਂ
ਹਾਂ ਜੀ ਹਾਂ,
ਆਹੋ ਮੈਂ ਮੈਂ ਚਲੋ ਠੀਕ ਹੈ ਜੀ।
ਹਾਂ ਉਹ ਬਾਹਰੋਂ ਆਏ ਨੇ, ਉਹ ਵੀ ਬੰਦ ਹੋ ਗਿਆ ਉਹਨਾਂ ਦਾ ਪਤਾ ਨਹੀਂ ਕੀ ਕਾਰਨ ਕਰਕੇ।
ਅੱਛਾ ਜੀ।
ਸੋ ਇਸ ਕਰਕੇ ਇੱਥੇ ਆ
ਅੱਛਾ ਅੱਛਾ ਜੀ।
ਹਾਂ, ਇਹ ਤਾਂ ਸੁੱਤੇ ਪਏ ਨੇ, ਇਹ ਤਾਂ
ਕਰਕੇ ਆ ਕਰਕੇ ਸਾਨੂੰ
ਅੱਛਾ ਠੀਕ ਹੈ ਜੀ।
ਤਨਖਾਹਾਂ ਤੱਕ ਮਤਲਬ ਇਹਨਾਂ ਨੂੰ ਕੋਈ ਮਤਲਬ ਨਹੀਂ ਹੋ ਰਿਹਾ, ਜਿੱਥੇ ਮਰਜ਼ੀ ਖਵਾ ਲਓ।
ਇੱਥੇ ਆ ਕਰਕੇ ਸਾਨੂੰ ਬਹੁਤ ਦੁੱਖ ਹੋਇਆ, ਬਹੁਤ ਦੁੱਖ ਹੋਇਆ।
ਹਾਂ, ਬਾਕੀ
ਲੇਕਿਨ ਕੀ ਹੈਗਾ
ਨਹੀਂ ਬਾਬਾ ਜੀ।
ਗੱਲਾਂ ਬਹੁਤ ਨੇ ਬਾਬਾ ਜੀ, ਬਾਕੀ ਬਹੁਤ ਕੁਛ ਹੈ ਇੱਥੇ।
ਕਿ ਅਸੀਂ ਆਪਣਾ ਜਿਹੜਾ ਦੁੱਖ ਹੈਗਾ ਵਾ ਉਹ ਕਿਸੇ ਨੂੰ ਦੱਸ ਨਹੀਂ ਸਕਦੇ, ਤੇ ਸਾਨੂੰ ਬਹੁਤ ਜ਼ਿਆਦਾ ਹੀ ਦੁੱਖ ਹੋਇਆ।
ਠੀਕ ਹੈ ਜੀ। ਚਲੋ ਕੋਈ ਨਹੀਂ ਬਾਬਾ ਜੀ, ਜੋ ਉਹਦੇ ਭਾਣੇ 'ਚ ਹੋ ਰਿਹਾ ਆਪਾਂ ਹਨਾ।
ਉਹ ਨਹੀਂ, ਭਾਣੇ ਵਿੱਚ ਤੇ ਉਹਨੂੰ ਕਹਿੰਦੇ ਹੈਗੇ ਨੇ, ਭਾਣੇ ਵਿੱਚ ਕੋਈ ਵਿਰਲਾ ਆਇਆ, ਭਾਣੇ ਵਿੱਚ ਤੇ ਕੋਈ ਵਿਰਲਾ ਆਉਂਦਾ ਹੈਗਾ ਵਾ।
ਨਹੀਂ। ਹਾਂਜੀ ਹਾਂਜੀ।
ਭਾਣਾ ਤੇ ਗੁਰੂ ਦਾ ਹੁਕਮ ਨੂੰ ਮੰਨਣਾ, ਉਹਨੂੰ ਭਾਣਾ ਕਿਹਾ ਗਿਆ ਵਾ, ਰਜਾ ਨੂੰ ਭਾਣਾ ਕਿਹਾ ਗਿਆ। ਮਹਾਰਾਜ ਨੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਇਹ ਵੀ ਉਹਦਾ ਹੁਕਮ ਹੋਊਗਾ ਕੋਈ ਕਿ ਨਹੀਂ?
ਨਹੀਂ, ਉਹਦਾ ਹੁਕਮ ਨਹੀਂ ਸੀ ਹੈਗਾ, ਇਹ ਸਾਡਾ ਹੁਕਮ ਚੱਲਣ ਦਿਆ ਹੈ। ਇਹ ਚੰਡੀਗੜ੍ਹ ਤੋਂ ਹੁਕਮ ਚੱਲਦਾ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ, ਇਹ ਸਾਡਾ ਹੁਕਮ ਚੱਲ ਰਿਹਾ ਵਾ, ਗੁਰੂ ਦਾ ਹੁਕਮ ਤੇ ਗੁਰੂ ਦੀ ਬਾਣੀ ਹੈਗੀ ਆ।
ਠੀਕ
ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਠੀਕ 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 ਹੈ ਜੀ।
ਗੁਰੂ ਦੇ ਸਿੱਖ ਨੇ ਗੁਰੂ ਵਾਲੀ ਮੱਤ ਰੱਖਣੀ ਆ। ਗੁਰ ਕੀ ਮੱਤ ਤੂੰ ਲੈ ਇਹ ਆਣੇ, ਭਗਤ ਬਿਨਾ ਬੋ ਡੂਬੇ ਸਿਆਣੇ।
ਠੀਕ ਹੈ ਜੀ।
ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ।
ਠੀਕ ਹੈ। ਠੀਕ
ਹਰੀ ਦੀ ਭਗਤੀ ਕਰੋ, ਤੁਹਾਡਾ ਹਿਰਦਾ ਨਿਰਮਲ ਹੋਵੇ, ਨਿਰਮਲ ਹਿਰਦੇ ਦੇ ਵਿੱਚ ਕੁਦਰਤ ਦਾ ਵਾਸਾ ਹੋ ਜਾਵੇਗਾ।
ਠੀਕ ਹੈ ਜੀ।
ਤੋ ਇਸ ਕਰਕੇ ਜੋ ਕਰਮ ਕੀਤਾ ਗਿਆ ਇਹ ਠੀਕ ਨਹੀਂ ਕੀਤਾ, ਬੜਾ ਦੁੱਖ ਹੋਇਆ ਇੱਥੇ ਆ ਕਰਕੇ। ਹਾਂਜੀ, ਸੋ ਇਸ ਤੋਂ ਵੱਧ ਅਸੀਂ ਕੀ ਕਹਿ ਸਕਦੇ ਹਾਂ।
ਪਰ ਉੱਥੇ ਅੰਦਰ ਇੱਟਾਂ ਤਾਂ ਸੰਭਾਲੀਆਂ ਹੋਈਆਂ।
ਉਹ ਇੱਟਾਂ ਅੰਦਰ ਸੰਭਾਲਿਆ ਹੋਈਆਂ, ਪਰ ਉਹਨੂੰ ਵੀ ਚੌਗਿਰਦੀ ਦੇ ਵਿੱਚ ਸਾਰਾ ਬੰਦ ਕੀਤਾ ਹੋਇਆ ਵਾ। ਉਹ ਓਪਨ ਖੁੱਲ੍ਹਾ ਰੱਖਣਾ ਚਾਹੀਦਾ ਉਹਨੂੰ, ਸਿੱਖ ਆਵੇ ਖੁੱਲ੍ਹੇ ਦਰਸ਼ਨ ਦਿਦਾਰੇ ਕਰੇ। ਸੋਨਾ ਲਾਉਣ ਦੇ ਨਾਲ ਕੋਈ ਗੁਰੂ ਦੀ ਸੇਵਾ ਥੋੜ੍ਹੀ ਹੈਗੀ ਆ,
ਅੱਛਾ ਜੀ, ਸੋਨਾ ਲਾਉਣਾ ਸੇਵਾ ਨਹੀਂ ਜੀ?
ਕੋਈ ਸੇਵਾ ਨਹੀਂ ਗੁਰੂ ਦੀ ਸੋਨਾ ਲਾਉਣ ਦੇ ਨਾਲ।
ਠੀਕ ਹੈ ਜੀ। ਮਹਾਰਾਜਾ ਰਣਜੀਤ ਸਿੰਘ ਵੀ ਸੋਨਾ ਚੜਾਉਂਦਾ ਰਿਹਾ।
ਮਹਾਰਾਜ ਉਹ ਮਹਾਰਾਜਾ ਸੀਗਾ, ਮਹਾਰਾਜੇ ਦੀ ਮੱਤ ਹੋਰ ਹੁੰਦੀ, ਸਿੱਖ ਦੀ ਮੱਤ ਹੋਰ ਹੁੰਦੀ ਆ।
ਅੱਛਾ ਜੀ।
ਹਾਂਜੀ, ਉਹ ਮਹਾਰਾਜਾ ਸੀਗਾ, ਉਹ ਦੁਨਿਆਵੀ ਮਹਾਰਾਜਾ ਸੀ ਉਹ, ਠੀਕ ਆ, ਉਹਦੇ ਵਿੱਚ ਗੁਣ ਸੀ, ਅਸੀਂ ਇਹ ਨਹੀਂ ਕਹਿੰਦੇ ਕਿ ਗੁਣ ਸੀ, ਪਰ ਇੱਕ ਸਿੱਖ ਵਿੱਚ ਤੇ ਮਹਾਰਾਜੇ ਵਿੱਚ ਫਰਕ ਹੈ ਨਾ।
ਅੱਛਾ। ਹਾਂਜੀ। ਮਤਲਬ ਕਿ ਸਿੱਖਾਂ ਨੂੰ ਸੋਨਾ ਨਹੀਂ ਚੜਾਉਣਾ ਚਾਹੀਦਾ।
ਸਿੱਖਾਂ ਨੂੰ ਸੋਨਾ ਨਹੀਂ ਚੜਾਉਣਾ ਚਾਹੀਦਾ ਨਾ, ਕੂਰ ਸੋਨਾ ਕੂਰ ਰੂਪਾ ਕੂਰ ਪਹਿਨਣ ਹਾਰ। ਗੁਰੂ ਸਾਹਿਬ ਨੇ ਬਾਣੀ ਵਿੱਚ ਇਹਨੂੰ ਝੂਠ ਬੋਲਿਆ ਹੋਇਆ, ਝੂਠ ਦੱਸਿਆ ਮਹਾਰਾਜ ਨੇ।
ਠੀਕ ਹੈ।
ਇਸ ਕਰਕੇ ਇਹਨੂੰ ਕੋਈ ਮਹਾਰਾਜ ਨੇ ਕੋਈ ਵਡਿਆਈ ਨਹੀਂ ਬਖਸ਼ੀ ਹੈਗੀ ਇਹਨੂੰ।
ਠੀਕ ਹੈ ਜੀ।
ਇਸ ਕਰਕੇ ਹਾਂਜੀ, ਇਸ ਕਰਕੇ ਗੁਰੂ ਵਾਲੀ ਮੱਤ ਰੱਖਣੀ ਆ, ਗੁਰੂ ਦੇ ਰਾਹ ਉੱਤੇ ਚੱਲਣਾ ਹੈਗਾ ਵਾ।
ਠੀਕ ਹੈ ਜੀ। ਚਲੋ ਠੀਕ ਠੀਕ ਆ ਬਾਬਾ ਜੀ।
ਔਰ ਇੱਥੇ ਆ ਕਰਕੇ ਸਾਨੂੰ ਬਹੁਤ ਦੁੱਖ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਨਹੀਂ ਬਾਬਾ ਜੀ, ਦੁੱਖ ਨਹੀਂ ਕਹਿਣਾ, ਆਪਣੇ ਫੀਲਿੰਗ ਉਹੀ ਲੈ ਕੇ ਆਉਣੀ ਆ। ਸਾਡੇ ਲਈ ਮਾਤਾ ਗੁਜਰੀ ਹਜੇ ਵੀ ਇੱਥੇ ਹੀ ਆ।
ਨਹੀਂ ਨਹੀਂ, ਦੁੱਖ ਤੇ ਉਹ ਫਿਰ ਉਹ ਜਦੋਂ ਇਮਾਰਤ ਇੱਥੇ ਉਹ ਹੈ ਨਹੀਂ ਤਾਂ ਫਿਰ ਦੁੱਖ ਤੇ ਆਪੇ ਹੋਣਾ।
ਸਾਡੇ ਲਈ ਛੋਟੇ ਸਾਹਿਬਜ਼ਾਦੇ ਹਜੇ ਵੀ ਇੱਥੇ ਹੀ ਆ। ਤੁਸੀਂ ਤੁਸੀਂ ਚਲੋ ਕੋਈ ਨਹੀਂ, ਉਹ ਉਹਦੇ ਭਾਣਾ ਮੰਨ ਲਈਦਾ ਹੁੰਦਾ ਹਨਾ।
ਨਹੀਂ ਭਾਣਾ ਉਹ ਤੇ ਤੁਹਾਡੀ ਗੱਲ ਠੀਕ ਹੈਗੀ ਆ, ਇਹ ਉਹ ਜਗ੍ਹਾ ਉਹ ਜਗ੍ਹਾ ਠੀਕ ਬਣੀ ਆ, ਪਰ ਕੀ ਹੈਗਾ ਕਿ ਪਰ ਜਿਹੜੀ ਉਹ ਜਗ੍ਹਾ ਜਿੱਥੇ ਉਹ ਬੈਠੇ ਸੀਗੇ, ਉਹ ਜਗ੍ਹਾ ਜਦੋਂ ਆ ਕਰਕੇ ਛੋਟੇ ਬਾਲਕ ਜਾ ਰਹੇ ਆ, ਇਹ ਛੋਟੇ ਬਾਲਕਾਂ ਨੇ ਦੇਖੋ ਤੁਸੀਂ ਇਹ ਜਾ ਰਹੇ ਆ, ਇਹਨਾਂ ਬਾਲਕਾਂ ਨੇ ਤੇ ਇਹ ਚੀਜ਼ ਨੂੰ ਵੇਖਿਆ ਹੀ ਨਹੀਂ।
ਆਪਾਂ ਸੰਗਤ ਨੂੰ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਨੂੰ ਅਸੀਂ ਕੀ ਸਮਝਾਵਾਂਗੇ ਇਹਨਾਂ ਬਾਲਕਾਂ ਨੂੰ?
ਠੀਕ।
ਤੇ ਇਹ ਬਾਲਕ ਉਹ ਜਗ੍ਹਾ ਵੇਖਦੇ, ਉਹ ਜਗ੍ਹਾ ਵੇਖਣ ਨਾਲ ਮਨ ਦੇ ਉੱਤੇ ਪ੍ਰਭਾਵ ਪੈਂਦਾ ਹੈ।
ਹਾਂਜੀ, ਇਹ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਕਹਿੰਦੇ ਬੋਲ ਨਹੀਂ ਕਦੀ ਮਿਟਦੇ ਹੁੰਦੇ, ਜਿਹੜੀ ਵਾਈਬ੍ਰੇਸ਼ਨ ਹੁੰਦੀ ਨਾ ਉਹ ਰਹਿ ਜਾਂਦੀ ਆ।
ਨਹੀਂ ਨਹੀਂ, ਉਹ ਨਹੀਂ ਮਿਟਦੀ। ਇਹ ਇਹ ਥਾਂ ਇਹ ਥਾਂ ਉਹੋ ਹੀ ਆ, ਇਹ ਥਾਂ ਇਹ ਜਗ੍ਹਾ ਉਹੋ ਹੀ ਆ।
ਇਹ ਹਜੇ ਵੀ ਛੋਟੇ ਸਾਹਿਬਜ਼ਾਦਿਆਂ ਨੇ ਮਾਤਾ ਗੁਜਰੀ ਨਾਲ ਇੱਥੇ ਲੰਬੀਆਂ ਲੰਬੀਆਂ ਵਾਰਤਾਲਾਪ ਕੀਤੇ ਹੋਣਗੇ ਇੱਥੇ।
ਹਾਂ, ਇਹ ਜਗ੍ਹਾ ਉਹੋ ਹੀ ਆ, ਜਗ੍ਹਾ ਨਹੀਂ ਬਦਲੀ ਜਾ ਸਕਦੀ।
ਹਾਂਜੀ ਹਾਂਜੀ।
ਸਿੱਖ ਦੇ ਹਿਰਦੇ ਦੇ ਅੰਦਰ ਉਹ ਥਾਂ ਵਸੀ ਹੋਈ ਆ।
ਮਾਤਾ ਗੁਜਰੀ ਰੋਜ਼ ਇੱਥੇ ਪੁੱਛਦੀ ਸੀ ਛੋਟੇ ਸਾਹਿਬਜ਼ਾਦੇ ਕੋਲ ਵੀ ਅੱਜ ਕੀ ਹੋਇਆ ਤੁਹਾਡੇ ਨਾਲ।
ਆਹੋ, ਪਰ ਜੇ ਕਿਤੇ ਉਹ ਇਮਾਰਤ ਹੀ ਉਸ ਤਰ੍ਹਾਂ ਬਣੀ ਹੁੰਦੀ ਤੇ ਮਨ ਨੂੰ ਕਿੰਨੀ ਸਕੂਨ ਮਿਲਦਾ, ਠੰਡ ਮਿਲਦੀ ਵੀ ਇਹ ਅਸੀਂ ਸੰਭਾਲ ਕੇ ਉਹਨੂੰ ਉਹਨੂੰ ਰੱਖਿਆ ਹੋਇਆ ਆਪਾਂ ਉਹਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ
ਚਲੋ ਬਾਬਾ ਜੀ, ਕੋਈ ਨਹੀਂ, ਤੁਹਾਡੀ ਬੇਨਤੀ ਆਪਾਂ ਆਪਣੇ ਚੈਨਲ ਤੇ ਪਾ ਦਿੰਦੇ ਹਾਂ।
ਹਾਂਜੀ ਹਾਂ,
ਸਾਡਾ YouTube ਦਾ ਚੈਨਲ ਆ ਤੇ ਤੁਸੀਂ ਵੀ, ਤੁਹਾਨੂੰ ਵੀ ਲਿੰਕ ਭੇਜ ਦਿਆਂਗੇ, ਤੁਸੀਂ ਸਬਸਕ੍ਰਾਈਬ ਕਰਿਓ।
ਠੀਕ ਠੀਕ ਹੈ ਜੀ।
ਤੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਥੱਲੇ ਆਪਣੇ ਕਮੈਂਟ ਕਰਿਓ ਵੀ ਭਾਈ ਸਾਹਿਬ ਦੀ ਜੇ ਤੁਹਾਨੂੰ ਜੇ ਤੁਹਾਡੀ ਮਨ ਨੂੰ ਠੇਸ ਪਹੁੰਚੇ ਤਾਂ ਵੀ ਮਾਫ ਕਰਿਓ, ਹਨਾ ਜੀ।
ਹਾਂ ਠੀਕ ਹੈ,
ਤੇ ਭਾਈ ਸਾਹਿਬ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਆ ਵੀ ਸਾਡੇ ਆਪਣਾ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਈ।
ਠੀਕ ਠੀਕ ਹੈ।
ਹਾਂਜੀ, ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ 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 ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।